ਸਰ, ਕੀ ਨਾਮ ਹੈ ਤੁਹਾਡਾ?
ਐਡਵੋਕੇਟ ਸੌਰਵ ਕਪੂਰ।
ਅਸੀਂ ਕਿੱਥੇ ਮੌਜੂਦ ਹਾਂ?
ਅਸੀਂ ਲੁਧਿਆਣਾ ਕਚਹਿਰੀ ਖੜੇ ਹੋਏ ਹਾਂ ਜੀ।
ਅੱਛਾ ਸਰ, ਕੀ ਮਾਮਲਾ ਹੋ ਗਿਆ? ਦੱਸਿਆ ਜਾ ਰਿਹਾ ਕੋਈ ਰਿਸ਼ਵਤ ਲੈਂਦਾ ਫੜਿਆ ਗਿਆ, ਉਹਨੂੰ ਸਜ਼ਾ ਮਿਲੀ ਕੋਈ।
ASI Tarsem Singh ਨੂੰ 2021 ਦਾ FIR number 1 vigilance ਨੇ ਰੰਗੇ ਹੱਥ ਫੜਿਆ ਸੀਗਾ, ਕਚਹਿਰੀ ਦੇ ਵਿੱਚ ਹੀ ਫੜਿਆ ਤੇ ਅੱਜ ਉਸੀ ਮਾਨਯੋਗ ਅਦਾਲਤ ਨੇ 4 ਸਾਲ ਬਾਅਦ 4 ਸਾਲ ਦੀ ਸਜ਼ਾ ਔਰ 25,000 ਰੁਪਇਆ ਜੁਰਮਾਨਾ ਲਾ ਕੇ ਉਹਨੂੰ ਸਾਨੂੰ ਜਿਹੜਾ ਸਾਡਾ ਕਲਾਇੰਟ ਸੀਗਾ ਰਾਹੁਲ, ਉਹਨੂੰ ਇਨਸਾਫ ਦਿਲਾਇਆ।
ਜੀ। ਸਰ, ਜਿਹੜਾ ਕਲਾਇੰਟ ਆ ਉਹ ਕਿੱਥੇ ਹੈ?
ਕਲਾਇੰਟ ਇੱਥੇ ਹੀ ਹੈ।
ਇੱਥੇ ਹੀ।
ਹਾਂਜੀ।
ਤੇ ਸਰ, ਇਹ ਰਿਸ਼ਵਤ ਕਾਹਦੀ ਲਿੱਤੀ ਜਾ ਰਹੀ ਸੀਗੀ ਤੇ ਕੀ ਪੂਰਾ ਮਾਮਲਾ?
ਰਿਸ਼ਵਤ ਸਿਰਫ ਔਰ ਸਿਰਫ ਸਾਡਾ ਕਲਾਇੰਟ ਆਪਣਾ ਹੀ ਕੰਮ ਕਰਾਉਣ ਗਿਆ ਥਾਣੇ ਦੇ ਵਿੱਚ 8 ਨੰਬਰ, ਤੇ ਉਹਦਾ ਲੀਗਲੀ ਕੰਮ, ਉਹਦੇ ਕਾਗਜ਼ੀ ਕਾਰਵਾਈ ਲਈ ਉਹਦੇ ਤੋਂ ਸਿਰਫ ਰਿਸ਼ਵਤ ਮੰਗੀ ਗਈ। ਰਿਸ਼ਵਤ 5000 ਰੁਪਏ ਮੰਗੀ ਗਈ, ਪਰ 1500 ਰੁਪਏ ਦੇ ਹਾਲਾਤ ਦੇ ਵਿੱਚ ਵਿਜੀਲੈਂਸ ਨੇ ਉਹਨੂੰ ਰੰਗੇ ਹੱਥ ਗ੍ਰਿਫਤਾਰ ਕੀਤਾ।
ਸਰ, ਕੋਈ ਪਤਾ ਲੱਗਿਆ ਕਿ ਐਸੀ ਕਿਹੜੀ ਮਜਬੂਰੀ ਸੀ ਰਿਸ਼ਵਤ ਲੈਣ ਦੀ? ਕਿਉਂਕਿ ਪੰਜਾਬ ਪੁਲਿਸ ਦੇ ਜਵਾਨ ਬੜੇ ਬਹਾਦਰ ਹੁੰਦੇ ਨੇ, ਉਹ ਤਾਂ ਰਿਸ਼ਵਤ ਲੈਂਦੇ ਨਹੀਂ।
ਦੇਖੋ, ਮਜਬੂਰੀ ਕੀ ਸੀ ਕੀ ਨਹੀਂ, ਇਹ ਤਾਂ ਸਾਨੂੰ ਨਹੀਂ ਪਤਾ, ਪਰ ਕੋਰਟ ਦੇ ਇਨਸਾਫ ਨੂੰ ਰੱਬ ਦਾ ਇਨਸਾਫ ਮੰਨਿਆ ਜਾਂਦਾ ਹੈ। ਤੋ ਸਾਨੂੰ ਉਸ ਕੋਰਟ ਤੇ ਪੂਰਾ ਵਿਸ਼ਵਾਸ ਸੀਗਾ ਔਰ 4 ਸਾਲ ਬਾਅਦ ਅੱਜ ਸਾਡੇ ਕਲਾਇੰਟ ਨੂੰ ਇਨਸਾਫ ਮਿਲਿਆ ਹੈ। ਦੇਖੋ, ਪੁਲਿਸ ਪ੍ਰਸ਼ਾਸਨ ਹੋਵੇ ਚਾਹੇ ਕੋਈ ਵੀ ਬੰਦਾ ਹੋਵੇ, ਕਿਸੇ ਦੀ ਕੀ ਮਜਬੂਰੀ ਇਹ ਤਾਂ ਸਾਨੂੰ ਨਹੀਂ ਪਤਾ। ਸਾਡਾ ਕੰਮ ਵਕੀਲ ਹੈ ਸੀ, ਸਾਡਾ ਕੰਮ ਆਪਣੇ ਕਲਾਇੰਟ ਨੂੰ ਇਨਸਾਫ ਦਿਲਾਣਾ ਹੈ, ਉਹ ਅਸੀਂ ਪੂਰਾ ਕੀਤਾ। ਠੀਕ ਹੈ ਜੀ। ਉਹਦੀ ਕੀ ਮਜਬੂਰੀ, ਸਾਰੀ ਗਵਾਹਾਂ ਦੀ ਜਿਹੜੀ ਗਵਾਹੀ ਤੋਂ ਬਾਅਦ ਇਹ ਫੈਸਲਾ ਕੱਢਿਆ ਜੱਜ ਸਾਹਿਬ ਨੇ।
ਹੁਣ ਕੀ ਫੈਸਲਾ ਸੁਣਾਇਆ ਗਿਆ ਤੇ ਕੀ ਉਹਨੇ ਆਪਣਾ ਕਬੂਲ ਮੰਨਿਆ ਵਾ ਕਿ ਮੈਂ ਕੀਤਾ ਹੈ?
ਬਿਲਕੁਲ ਮੰਨਿਆ ਹੀ ਹੈ। ਉਹ ਤਾਂ ਤਾਂ ਹੀ ਉਹ ਤੋਂ ਵਿਜੀਲੈਂਸ ਨੇ ਰੰਗੇ ਹੱਥ ਫੜਿਆ ਤੇ ਤਾਂ ਹੀ ਸਟੇਟ ਵਰਸਿਸ ਤਰਸੇਮ ਇਹ ਕੇਸ ਚੱਲਿਆ 4 ਸਾਲ।
ਵਿਜੀਲੈਂਸ ਦੇ ਵੱਲੋਂ ਕੀ ਕਿਹਾ ਗਿਆ?
ਵਿਜੀਲੈਂਸ ਨੇ ਆਪਣੇ ਗਵਾਹ ਜਦੋਂ ਉਹਨੇ ਰੰਗੇ ਹੱਥੀਂ ਫੜਿਆ 1500 ਰੁਪਏ ਦੇ ਕਿ ਤਰਸੇਮ ਸਿੰਘ ਨੂੰ ਰਿਸ਼ਵਤ ਲੈਂਦੇ, ਤੋਂ ਸਾਰੇ ਗਵਾਹਾਂ ਦੀ ਗਵਾਹੀ ਤੋਂ ਬਾਅਦ ਅੱਜ ਜੱਜ ਸਾਹਿਬ ਵੱਲੋਂ ਜਿਹੜੇ ਕਿ ਸਪੈਸ਼ਲ ਇਹ ਜੱਜ ਅਦਾਲਤ ਲੱਗਦੀ ਹੈ ਵਿਜੀਲੈਂਸ ਦੇ ਕੇਸਾਂ ਨੂੰ ਦੇਖਦੇ ਹੋਏ, ਅੱਜ ਇਹ ਇਨਸਾਫ ਸਾਡੇ ਕਲਾਇੰਟ ਨੂੰ ਮਿਲਿਆ। ਤੋਂ ਮੈਂ ਜਿਹੜਾ ਨਿਆਲੇ ਤੇ ਸਾਡਾ ਵਿਸ਼ਵਾਸ ਹੈ ਇੱਕ ਆਮ ਸਮਾਜ ਨੂੰ ਵੀ, ਉਹ ਵੀ ਵਧਿਆ ਇਸ ਕੇਸ ਦੇ ਨਾਲ। ਤੋਂ ਮੈਂ ਸਮਝਦਾ ਕਿ ਮੇਰੀ ਅਪੀਲ ਵੀ ਹੈ, ਕੋਈ ਇੱਦਾਂ ਦਾ ਕੇਸ ਤੁਹਾਡੇ ਆਮ ਪਬਲਿਕ ਨੂੰ ਧਿਆਨ ਚ ਆਉਂਦਾ ਹੈ ਕਿ ਕੋਈ ਤੁਹਾਡੇ ਤੋਂ ਰਿਸ਼ਵਤ ਮੰਗਦਾ ਹੈ, ਤਾਂ ਐਸੀ ਸਾਰੇ ਸਾਰੀ ਵਕੀਲ ਦੀ ਸਾਡੀ ਟੀਮ ਹੈ, ਅਸੀਂ ਇਨਸਾਫ ਦਿਵਾਵਾਂਗੇ, ਕਿਉਂਕਿ ਸਾਨੂੰ ਅਦਾਲਤ ਤੇ ਪੂਰਾ ਵਿਸ਼ਵਾਸ ਹੈ।
ਸਰ, ਉਹ ਜਿਹੜਾ ਜਵਾਨ ਸੀਗਾ, ਉਹ ਜਵਾਨ ਕੀ ਨਾਮ ਸੀਗਾ ਤੇ ਕਿਹੜੇ ਅਹੁਦੇ ਤੇ ਸੀਗਾ ਉਹ?
ASI Tarsem Singh ਸੀਗਾ। ਉਸ ਸਮੇਂ ਤਾਂ ਉਹ 8 ਨੰਬਰ ਡਿਵੀਜ਼ਨ ਦੇ ਵਿੱਚ ਸੀਗਾ, ਉਸ ਤੋਂ ਬਾਅਦ ਉਹਦੀ ਅਲੱਗ-ਅਲੱਗ ਜਗ੍ਹਾ ਬਦਲੀ ਰਹੀ ਹੈ, ਪਰ ਜਦੋਂ ਇਹ ਸਾਰਾ ਕਿੱਸਾ ਹੋਇਆ ਉਸ ਸਮੇਂ ਉਹ 8 ਨੰਬਰ ਥਾਣੇ ਦੇ ਵਿੱਚ ASI ਸੀਗਾ।
ਸਰ, ਕੋਈ ਹੋਰ ਇਹਦੇ ਪੁਖਤਾ ਸਬੂਤ ਮਿਲੇ ਕਿ ਹੋਰ ਇਹਨੇ ਕੁਝ ਬੋਲਿਆ ਕਿ ਹਾਂ ਮੈਂ, ਕਿਉਂਕਿ ਹੁੰਦਾ ਨਾ ਕਿ ਬਦਲੀਆਂ ਹੁੰਦੀਆਂ ਨੇ, ਹੋਰ ਵੀ ਧਾਂਦਲੀ ਕੋਈ ਕਰਪਸ਼ਨ ਕੋਈ ਸਾਹਮਣੇ ਆਈ?
ਨਹੀਂ, ਬੋਲਣਾ ਤਾਂ ਕੀ ਹੈ, ਉਹ ਤੋਂ ਜੋ ਵਿਜੀਲੈਂਸ ਦੀ ਗਵਾਹੀ ਹੈ ਨਾ, ਗਵਾਹ ਤਾਂ ਉਹ ਲੋਕ ਨੇ ਜਿਨ੍ਹਾਂ ਨੇ ਫੜਿਆ, ਔਰ ਸਾਡਾ ਕਲਾਇੰਟ ਨੇ ਜੋ ਜੋ ਸਬੂਤ ਰੱਖੇ ਹੋਏ ਜੱਜ ਸਾਹਿਬ ਦੇ ਅੱਗੇ।
ਕੋਈ ਹੋਰ ਆਇਆ ਕਲਾਇੰਟ ਸਾਹਮਣੇ, ਕੋਈ ਇੱਦਾਂ ਦਾ ਕੋਈ ਹੋਰ ਸ਼ਖਸ ਆਇਆ ਸਾਹਮਣੇ ਕਿ ਨੇ ਸਾਡੇ ਕੋਲ ਇੰਨੇ ਪੈਸੇ ਲਿੱਤੇ ਜਾਂ ਕੋਈ ਸ਼ਿਕਾਇਤ?
ਨਹੀਂ, ਹੋਰ ਤਾਂ ਨਹੀਂ ਕੋਈ ਆਇਆ ਸਾਡੇ ਕੋਲ, ਤਾਂ ਸਿਰਫ ਇਹੀ ਕੇਸ ਆਇਆ ਸੀਗਾ ਸਟੇਟ ਵਰਸਿਸ ਰਾਹੁਲ। ਉਹਦੇ ਰਾਹੁਲ ਵੱਲੋਂ ਐਸੀ, ਸਾਡਾ ਰਾਹੁਲ ਕਲਾਇੰਟ ਸੀਗਾ, ਉਹਦੇ ਵੱਲੋਂ ਇਹ ਸਾਰੇ ਕੇਸ ਨੂੰ ਅਸੀਂ ਦੇਖ ਰਹੇ ਸੀਗੇ। ਸਾਰੀ ਸਾਰੀ ਟੀਮ, ਐਡਵੋਕੇਟ ਜਤਿਨ, ਐਡਵੋਕੇਟ ਵਿਸ਼ਵਾਸ, ਸਾਰੇ ਅਸੀਂ ਸਭ ਲੋਕ ਇਸ ਕੇਸ ਨੂੰ ਪੂਰੇ ਡਿਟੇਲ ਨਾਲ ਸਾਰੇ ਲੋਕ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਕਿਉਂਕਿ ਕਰਪਸ਼ਨ ਬਹੁਤ ਵੱਧ ਰਿਹਾ ਪੰਜਾਬ ਦੇ ਵਿੱਚ?
ਦੇਖੋ, ਸਾਰੇ ਸ਼ਹਿਰ ਨੂੰ ਦੇਖੋ, ਕਰਪਸ਼ਨ ਤਾਂ ਜਦੋਂ ਦੀ ਇਹ ਪੰਜਾਬ ਸਰਕਾਰ ਆਈ ਹੈ, ਸਾਰਿਆਂ ਦੇ ਉੱਤੇ ਮਤਲਬ ਇਹ ਜਿੱਦਾਂ ਕਹਿ ਲਓ ਨਾ, ਲਾ ਐਂਡ ਆਰਡਰ ਦੀ ਵੀ ਧੱਜੀਆਂ ਉੱਡੀਆਂ ਹੋਈਆਂ। ਹਰ ਬੰਦਾ ਕਿਸੇ ਨਾ ਕਿਸੇ ਤੋਂ, ਕੋਈ ਡਰ ਹੀ ਨਹੀਂ ਰਿਹਾ ਪੁਲਿਸ ਪ੍ਰਸ਼ਾਸਨ ਦਾ, ਤੇ ਪੁਲਿਸ ਉਹ ਡਰ ਨਹੀਂ ਰਿਹਾ ਤਾਂ ਇਹ ਹਾਲਾਤ ਪੈਦਾ ਕੀਤੇ ਜਾਂਦੇ ਨੇ। ਤੇ ਮੇਰੀ ਆਮ ਲੁਧਿਆਣਾ ਵਾਸੀਆਂ ਨੂੰ ਅਪੀਲ ਹੈ, ਕਿਤੇ ਵੀ ਕਿਸੇ ਤਰੀਕੇ ਦੀ ਕੋਈ ਲੋੜ ਲੱਗਦੀ ਹੈ, ਕੋਈ ਤੁਹਾਨੂੰ ਪਰੇਸ਼ਾਨ ਕਰਦਾ, ਕੋਈ ਤੰਗ ਕਰਦਾ, ਕੋਈ ਠੀਕ ਜਗ੍ਹਾ ਕੰਮ ਨਹੀਂ ਕਰਦਾ ਹੈ ਨਾ ਸਰਕਾਰੀ ਅਦਾਰੇ ਦੇ ਵਿੱਚ, ਤੇ ਤੁਸੀਂ ਸਾਡੇ ਕੋਲ ਆਓ, ਸਾਡੀ ਟੀਮ ਹੈ ਪ੍ਰੋਪਰ, ਤੇ ਤੁਹਾਨੂੰ ਸਾਰਿਆਂ ਨੂੰ ਅਸੀਂ ਇਨਸਾਫ ਦਿਵਾਵਾਂਗੇ।